ਅੱਜ ਵਾਲਾ kabaddi 75 ਕਿੱਲੋ ਦਾ ਮੈਚ ਕੰਡਿਆਲ ਵਰਸਸ ਮਾਣੂੰਕੇ, ਵਧੀਆ ਮੈਚ ਆ, ਇੰਜੋਏ ਕਰੋ।
ਦੇ ਗਰਾਊਂਡ ਦੇ ਲਾਗੇ ਪੁੱਜ ਜਾਣੀਆਂ ਚਾਹੀਦੀਆਂ। ਲਓ ਗੇਲੂ, ਇਸ ਸਮੇਂ ਪਾਈ ਹੋਈ ਰੇਡ ਮਾਣੂਕੇ ਗਿੱਲਾਂ ਵਾਲੇ ਇੱਕ ਨੌਜਵਾਨ ਦੀ ਹੈ। ਮਾਣੂਕੇ ਗਿੱਲ kabaddi ਦੇ ਸਟਾਰਾਂ ਦਾ ਪਿੰਡ ਹੈ। ਗੁਰਲਾਲ ਹੋਣਾ ਦਾ kabaddi ਜਗਤ ਦੇ ਵਿੱਚ ਨਾਮ ਵੱਡਾ ਹੈ। ਕਾਬਲ ਸਿੰਘ ਜੀ ਗਿੱਲ USA ਦੇ ਵਿੱਚ ਹੈ। ਇਸ ਸਮੇਂ ਵੇਖੋ ਸੁੱਖੀ ਭਗਤੇ ਵਾਲਾ, ਇੱਕ ਲੱਖਣ ਕੇ ਪੰਡਿਆਂ ਦਾ ਪ੍ਰਸਿੱਧ, ਇੱਕ ਸਰਾਵਾਂ ਦਾ, ਪਰ ਇਸ ਸਮੇਂ ਵੇਖੋ ਭਗਤੇ ਭਾਈ ਦਾ ਸੁੱਖੀ ਨੌਜਵਾਨ ਗੱਭਰੂ kabaddi ਪਾਉਂਦਾ ਹੋਇਆ। ਦੂਸਰੇ ਪਾਸੇ ਮਾਣੂਕੇ ਗਿੱਲਾਂ ਵਾਲੇ ਨੇ ਟਰਾਈ ਕੀਤੀ ਤੇ ਲੰਘੇ ਵਿੱਚ ਹੰਦੇ ਤੋਂ ਦਿਸਦੇ, ਚੜ ਜਾਂਦਾ ਚਾਅ ਵੀ ਖਿਡਾਰੀ ਜਦੋਂ ਦਿਸਦੇ। ਬਲਿਹਾਰੇ ਉਹਦੇ ਜਾਵਾਂ ਜਿਹਨੇ ਕਾਢ ਇਹਦੀ ਕੱਢੀ ਹੈ। ਖੇਡਣੀ kabaddi ਅਸਾਂ ਖੇਡਣੀ kabaddi ਹੈ। ਕਈਆਂ ਨੇ ਉਹ ਖੇਡੀ, ਕਈਆਂ ਖੇਡ ਖੇਡ ਛੱਡੀ ਹੈ। ਉਧਰਲੇ ਪਾਸੇ ਪਰ ਇਸ ਸਮੇਂ ਵੇਖੋ ਸਲੀਨਾ ਪਿੰਡ ਹੈ। ਨੌਜਵਾਨ ਗੱਭਰੂ ਇਸ ਸਮੇਂ ਗੁਰਜੀਤ ਸਿੰਘ ਸਲੀਨੇ ਵਾਲਾ ਕੰਡਿਆਲ ਦੀ ਟੀਮ ਦੀ ਤਰਫੋਂ ਦੇਖੋ ਖੇਡ ਮੈਦਾਨ ਦੇ ਵਿੱਚ ਵੱਧ ਕੇ kabaddi ਪਾ ਰਿਹਾ ਹੈ। ਦੂਸਰੇ ਪਾਸੇ ਮਾਣੂਕੇ ਗਿੱਲਾਂ ਵਾਲਾ ਦੇਖੋ ਇਸ ਸਮੇਂ ਕਰਦਾ ਹੋਇਆ ਟਰਾਈ, ਜਿੱਥੇ kabaddi 365 ਫੇਸਬੁੱਕ ਦੇ ਜ਼ਰੀਏ ਦੇਖੋ ਇੱਕ ਪਾਸੇ ਗੇਲੂ ਕੰਡਿਆਲ ਵਾਲਾ ਤੇ ਦੂਸਰੇ ਪਾਸੇ ਨੌਜਵਾਨ ਮਾਣੂਕੇ ਗਿੱਲਾਂ ਵਾਲਾ। ਪੁਆਇੰਟ ਜਿਹੜਾ ਇਸ ਸਮੇਂ ਧਾਤਰੀ ਦੇ ਨਾਲ ਕੀਤਾ ਜਾਣਾ ਹੈ। ਨਾਲ ਹੀ ਜਿਹੜੇ ਅੱਜ ਦੇ ਇਸ ਖੇਡ ਮੇਲੇ ਦੇ ਵਿੱਚ ਸਨਮਾਨਿਤ kabaddi ਖਿਡਾਰੀ ਨੇ ਸਿਕੰਦਰ ਮਾੜੀ ਵੀ ਟੀਮਾਂ ਸਾਡੇ ਦਰਮਿਆਨ ਪੁੱਜ ਰਹੀਆਂ, ਸਾਰੀਆਂ ਹੀ ਟੀਮਾਂ ਦੇ ਪਲੇਅਰਾਂ ਨੂੰ ਸਾਡੀ ਬੇਨਤੀ ਹੈ ਮੇਰੇ ਵੀਰ ਆਪੋ ਆਪਣੀ ਐਂਟਰੀ ਫੀਸ ਜਿਹੜੀ ਥੋੜੇ ਸਮੇਂ ਦੇ ਵਿੱਚ ਪੁੱਜਣੀ ਕਰ ਦਿਓ। ਨਾਲ ਹੀ ਹੈਪੀ ਮਾਲੇ ਵਾਲਾ ਜੋ ਇਸ ਨਗਰ ਦਾ ਨੌਜਵਾਨ ਵੀ ਜਿਹੜਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਣਾ ਹੈ। ਜਿਸ ਤਰ੍ਹਾਂ kabaddi ਦੇ ਵਿੱਚ ਇਹ ਨਗਰ ਪ੍ਰਸਿੱਧ ਹੈ ਔਰ ਦੇਖੋ ਟਰੈਕਟਰ ਟੋਚਨਾ ਦੇ ਵਿੱਚ ਟਰੈਕਟਰ ਦਿਸਿਆ ਕੰਡਿਆਲ ਦੀ ਟੀਮ ਦੇ ਲਈ
ਹੈਲੋ, ਹਾਂਜੀ, ਇਹ ਟਾਈਆਂ ਕਰਤੀਆਂ ਤੀਜੇ ਰਾਊਂਡ ਦੀਆਂ ਤੇ ਆਹ ਦੋ ਮੈਚ ਆ ਦਿਲਬਾਗ ਤੇ ਬਾਕੀ 6 ਟੀਮਾਂ ਨੂੰ ਬਾਈ ਆ।
ਚਾਹੀਦੀਆਂ। ਉਸ ਤੋਂ ਬਾਅਦ ਅਗਲੇ ਰਾਊਂਡ ਦਾ ਪਹਿਲਾ ਮੈਚ ਰੋੜੀ ਕਪੂਰਾ ਵਰਸੀ ਪੱਖੀ ਕਲਾਂ ਮਾਰਦੇ ਹੈ। ਸਮੇਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਗਰਾਊਂਡ ਦੇ ਵਿੱਚ ਪੁੱਜਣਾ ਹੈ। ਅਗਲੇ ਮੈਚ ਦੇ ਲਈ ਕਾਲੇ ਕੇ ਵਰਸੀ ਭਿੰਡਰ ਦੀ ਖੜੀ ਵੀਰਾਂ ਨੂੰ ਸਾਡੀ ਬੇਨਤੀ ਹੈ ਸਮੇਂ ਸਿਰ ਸਮੇਂ ਦੇ ਅਨੁਸਾਰ ਤੁਸੀਂ ਗਰਾਊਂਡ ਦੇ ਵਿੱਚ ਪੁੱਜਣਾ ਹੈ। ਇਧਰਲੇ ਪਾਸੇ ਵੇਖੋ ਮਾਣੂਕੇ ਗਿੱਲਾਂ ਵਾਲਾ ਦਰਵੇਸ਼ਾਂ ਦੀ ਧਰਤੀ ਜਾਣੀ ਜਾਂਦੀ ਹੈ, ਜਿੱਥੇ ਕੱਕੜੇ ਦਾ ਮੇਲਾ ਮਸ਼ਹੂਰ, kabaddi ਦੇ ਖਿਡਾਰੀ ਮਸ਼ਹੂਰ। ਮਾਣੂਕੇ ਗਿੱਲਾਂ ਵਾਲਾ ਲਾਡੀ ਕਹਿੰਦੇ ਇਸ ਸਾਲ ਦਾ ਕੈਨੇਡਾ ਦੇ ਵਰਲਡ ਕੱਪ ਦਾ ਉੱਤਮ ਧਾਵੀ ਲਾਣਿਆ ਗਿਆ ਹੈ। ਪਰ ਦੂਸਰੇ ਪਾਸੇ ਵੇਖੋ ਹੈਪੀ ਇਸ ਸਮੇਂ ਨੌਜਵਾਨ ਖੇਡ
ਪਿੰਦਾ ਜਿੱਥੇ ਵੀ ਆਵਾਜ਼ ਆਉਂਦਾ ਹੋਵੇ ਜਲਦੀ ਸਟੇਜ ਤੇ ਪਹੁੰਚ ਜਾਵੇ। ਤੇ ਕੱਲ ਉਹਦੀ ਵੇਟ ਤੇ ਡਿਊਟੀ ਵੀ ਸੀਗੀ। ਪਿੰਦਾ ਗੁਰਦੀਪ ਸਿੰਘ ਸੈੜੀ ਜਿਹੜਾ ਸਾਡਾ ਸੈੜੀ ਵਾਲੇ ਡਰਾਈਵਰ ਆ, ਉਹਨਾਂ ਦਾ ਮੁੰਡਾ ਪਿੰਦਾ, ਉਹ ਜਿੱਥੇ ਵੀ ਆਵਾਜ਼ ਆਉਂਦਾ
ਜਿਹਨੇ ਕਾਢ ਇਹਦੀ ਕੱਢੀ ਹੈ। ਖੇਡਣੀ kabaddi ਅਸਾਂ ਖੇਡਣੀ kabaddi ਹੈ। ਕਈਆਂ ਨੇ ਉਹ ਖੇਡੀ, ਕਈਆਂ ਖੇਡ ਖੇਡ ਛੱਡੀ ਹੈ। ਪਰ ਇਸ ਸਮੇਂ ਵੇਖੋ ਗੇਲੂ ਪੁਆਇੰਟ ਜਿਹੜਾ ਆਪਣੀ ਟੀਮ ਦੇ ਸੇਵਕ ਕੈਨੇਡਾ ਸਾਡਾ ਵੀਰ, ਉਸ ਵੀਰ ਦੇ ਵੱਲੋਂ ਮਾੜੀ ਵਾਲੇ ਸਿਕੰਦਰ ਦਾ ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਸ਼ਾਨਦਾਰ ਕੱਪ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਸੇਵਕ ਕੈਨੇਡਾ ਸਾਡੇ ਸਤਿਕਾਰਯੋਗ ਵੀਰ। ਭਿੰਡਰ ਦੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ ਬਿਨਾਂ ਕਿਸੇ ਦੇਰੀ ਦੇ ਦੋਨੋਂ ਟੀਮਾਂ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਲਾਗੇ ਪੁੱਜ ਜਾਣੀਆਂ ਚਾਹੀਦੀਆਂ। ਕਾਲੇ ਕੇ ਵਰਸੀ ਭਿੰਡਰ। ਉਸ ਤੋਂ ਬਾਅਦ ਅਗਲੇ ਰਾਊਂਡ ਦਾ ਜਿਹੜਾ ਪਹਿਲਾ ਮੈਚ ਰੋੜੀ ਕਪੂਰਾ ਵਰਸੀ ਪੱਖੀ ਕਲਾਂ, ਬਰਗਾੜੀ ਵਰਸੀ ਜੰਡ ਵਾਲੇ ਦੀਆਂ ਟੀਮਾਂ ਦੇ ਦਰਮਿਆਨ ਜਿਹੜੇ ਉਸ ਤੋਂ ਅਗਲੇ ਮੈਚ ਖੇਡੇ ਜਾਣੇ ਹੈ। ਦੇਖੋ ਸਲੀਨੇ ਵਾਲਾ ਇਸ ਸਮੇਂ, ਪਰ ਦੂਸਰੇ ਪਾਸੇ ਮਾਣੂਕੇ ਗਿੱਲਾਂ ਪਾਉਂਦਾ ਹੋਇਆ ਹੈ। Kabaddi 365.com ਦੇ ਜ਼ਰੀਏ ਜਿਹੜੇ ਸਾਡੇ ਵੀਰ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ, ਉਹਨਾਂ ਸਾਰੇ ਹੀ ਸਤਿਕਾਰਯੋਗ ਵੀਰਾਂ ਦਾ ਧੰਨਵਾਦ ਹੈ। ਲਓ ਹੈਪੀ ਕੰਡਿਆਲ ਵਾਲਾ ਦੇਖੋ
ਵੀ ਬੰਦਿਆਂ ਲਈ ਮਾੜਾ ਜਿਹਾ ਖਾਸ ਖਿਆਲ ਰੱਖਿਆ ਕਰੋ ਆਪਣੇ ਪਿੰਡ ਦਾ, ਦੱਸ ਹੀ ਚੱਲੋ ਨਾ ਤੁਸੀਂ, ਫੇਰ ਬੰਦਿਆਂ ਨੂੰ ਪਤਾ ਨਹੀਂ ਹੁੰਦਾਗਾ।
ਤੁਸੀਂ ਦੱਸੋਗੇ ਫੇਰ ਹੀ।
ਵਿੱਚ ਦੇਖੋ ਅੱਜ ਕਿਹੜੇ ਦੋ ਦੁਨੀਆ ਦੇ ਸਟਾਰ ਖਿਡਾਰੀ ਅੱਜ ਇਹਨਾਂ ਮੋਟਰਸਾਈਕਲਾਂ ਤੇ ਕਾਬਜ਼ ਹੁੰਦੇ ਐ। ਲਓ ਦੇਖੋ ਖੇਡ ਮੈਦਾਨ ਦੇ ਵਿੱਚ ਪਈ ਹੋਈ kabaddi, ਇੱਕ ਪਾਸੇ ਹੈਪੀ, ਦੂਸਰੇ ਪਾਸੇ ਮੁੰਡਾ ਮਾਣੂਕੇ ਵਾਲਾ ਹੱਥਾਂ 'ਚ।
ਆ ਸਾਡੇ ਆਪਣੇ ਪ੍ਰਬੰਧਕ ਸੱਜਣਾਂ ਨੂੰ ਕਿ ਜਿਹੜੀਆਂ ਆਪਣੇ ਉਧਰਲੀ ਸਟੇਜ ਤੇ ਉਹ ਸੀਟਾਂ ਲੈ ਲਓ ਤੇ ਜਿਹੜੇ ਉੱਥੇ ਲੱਕਾਂ ਮਰੀ ਡਿਊਟੀ ਲਾ ਦਿਓ ਸਾਰਿਆਂ ਬੰਦਿਆਂ ਨੂੰ। ਉੱਥੇ ਜਿਹੜੇ ਜਵਾਕ ਬੈਠੇ ਆ, ਉਹਨਾਂ ਨੂੰ ਮੂਹਰਲੇ ਪਾਸੇ ਕਰ ਦਿਓ, ਸੀਟਾਂ ਖਾਲੀ ਕਰਕੇ ਉੱਥੇ ਬਿਠਾ ਦਿਓ ਸਾਰਿਆਂ ਨੂੰ ਹੁਣੇ, ਕਿ ਜਿਹੜੇ ਬੰਦੇ ਜਵਾਕ ਜੂਕ।
ਨਾਲ ਹੀ ਰੋੜੀ ਕਪੂਰਾ ਵਰਸੀ ਪੱਖੀ ਕਲਾਂ, ਬਗਰਾੜੀ ਤੇ ਜੰਡ ਵਾਲੇ ਦੀਆਂ ਟੀਮਾਂ ਜਿਹੜੀਆਂ ਇਸ ਤੋਂ ਅਗਲੇ ਮੈਚਾਂ ਦੇ ਲਈ ਤਿਆਰੀ ਖਿੱਚਣਗੀਆਂ। ਲਓ ਗੇਲੂ ਕੜਿਆਲ ਵਾਲਾ ਵੇਖੋ, ਨੌਜਵਾਨ ਢਾਹ ਕੇ ਹਿੱਕ ਤੇ ਬਹਿੰਦਾ ਹੈ। ਲਓ ਇਧਰਲੇ ਬੰਨੇ ਵੇਖੋ ਪੁਆਇੰਟ ਜਿਹੜਾ ਇਸ ਸਮੇਂ ਕੜਿਆਲ ਹੈ। ਇਧਰਲੇ ਪਾਸੇ ਵੇਖੋ ਪਈ ਹੋਈ kabaddi, ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ kabaddi ਪਾਉਂਦਾ ਹੋਇਆ ਹੈ। ਉਧਰਲੇ ਪਾਸੇ ਹੁਣ ਚਾਰ ਜਾਫੀ ਵੇਖਦੇ ਆਂ ਵੀ ਸਾਹਮਣੇ ਨੌਜਵਾਨ ਗੱਭਰੂ ਇਸ ਸਮੇਂ ਕਰਦਾ ਹੋਇਆ ਟਰਾਈ। ਲਓ ਇਧਰਲੇ ਬੰਨੇ ਵੇਖੋ, ਨਾਲ ਹੀ ਮੇਰੀ ਬੇਨਤੀ ਕਾਲੇ ਕੇ ਤੇ ਪਿੰਡਰ ਰੋੜੀ ਕਪੂਰਾ ਦੇ ਪੱਖੀ ਕਲਾਂ, ਬਗਰਾੜੀ ਤੇ ਜੰਡ ਵਾਲਾ। ਲਓ ਮੈਚ ਸਮਾਪਤ ਹੈ। ਚੱਲਦੇ ਹੋਏ ਮੁਕਾਬਲੇ ਦੇ ਵਿੱਚ ਕੜਿਆਲ ਦੀ ਟੀਮ ਜਿਹੜੀ ਜੇਤੂ ਰਹੀ ਹੈ।